ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅ, ਅੱਜ ਫਰੰਟ ਲਾਈਨ ਦੇ ਵਿੱਚ ਦੋ ਜਣਿਆਂ ਦੀ, ਵਿਸਤਾਰਾ ਕੌ- ਕੌਲ ਤੇ ਵੇਦਾਂਤ ਲਖੇੜਾ, ਇਹਨਾਂ ਦੀ ਇੱਕ ਰਿਪੋਰਟ ਛਪੀ ਹੈ ਕਿ ਸਾਡੇ ਸਮਾਜ ਦੀਆਂ ਬੁਰਾਈਆਂ ਕਿੰਨੀਆਂ ਭੈੜੀਆਂ ਨੇ ਕਿ ਸਾਡੇ ਦੇਸ਼ ਨੂੰ ਆਜ਼ਾਦ ਹੋਣ ਤੋਂ ਸਤੱਤਰ ਸਾਲ ਬਾਅਦ ਵੀ ਤੇ ਦੋ ਦਿਨ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਤੇ ਬਹਿਸ ਹੋਣ ਦੇ ਬਾਵਜੂਦ ਵੀ ਇਹ ਬ- ਇਹ ਬੁਰਾਈ ਉਸੇ ਤਰ੍ਹਾਂ ਬਰਕਰਾਰ ਹੈ। ਤੇ ਜੇ ਬਹੁਤ ਸਾਰੀਆਂ ਜਿਹੜੀਆਂ ਬਹੁਤ ਹੀ ਗਰੀਬ ਪਰਿਵਾਰਾਂ ਦੇ ਵਿੱਚ ਜੰਮਦੀਆਂ ਔਰਤਾਂ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਅ, ਐਲਾਨ ਦਿੱਤਾ ਜਾਂਦਾ ਹੈ ਵੀ ਇਹ ਤਾਂ ਡੈਣ ਹੈ, ਇਹ ਇਹ ਤੁਹਾਡੇ ਬੱਚੇ ਖਾ ਜੂਗੀ, ਤੁਹਾਡਾ ਇਹ ਕਰ ਜੂਗੀ। ਇਸ ਤਰ੍ਹਾਂ ਦੀਆਂ ਅਫਵਾਹਾਂ ਦੇ ਥੱਲੇ ਉਹਨਾਂ ਦੇ ਨਾਲ ਰੇਪ, ਉਹਨਾਂ ਨੂੰ ਨੰਗੇ ਕਰਕੇ ਘੁਮਾਉਣਾ, ਉਹਨਾਂ ਦੇ ਵਾਲ ਵੱਢ ਦੇਣੇ ਤੇ ਇੱਥੋਂ ਤੱਕ ਕਿ ਉਹਨਾਂ ਦਾ ਕਤਲ ਕਰ ਦੇਣਾ, ਇਹ ਘਟਨਾਵਾਂ ਬਹੁਤ ਵੱਡੀ ਪੱਧਰ ਤੇ ਨੇ। ਇੱਕ ਸਰਵੇਖਣ ਕੀਤਾ ਦਿੱਲੀ ਦੀ ਏਜੰਸੀ ਨੇ ਬਿਹਾਰ ਦੇ ਵਿੱਚ, ਉਸ ਸਰਵੇਖਣ ਤੋਂ ਪਤਾ ਲੱਗਿਆ ਕਿ ਜਿਹੜੀਆਂ ਇਹ ਔਰਤਾਂ ਨੇ, ਅ, ਜਿੰਨੇ ਬੰਦੇ ਇਸ ਤਰ੍ਹਾਂ ਇਹਨਾਂ ਨੂੰ ਡੈਣ ਜਾਂ ਦੈਂਤ ਕਹਿ ਕੇ ਮਾਰਿਆ ਜਾਂਦਾ ਹੈ, ਨੜਿਨਵੇਂ ਪਰਸੈਂਟ ਇਹਨਾਂ 'ਚੋਂ ਔਰਤਾਂ ਹੁੰਦੀਆਂ ਨੇ। ਤੇ ਜਿਹੜੀਆਂ ਅ, ਜਿਹੜੀਆਂ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਬਹੁਤ ਗਰੀਬ ਪਰਿਵਾਰਾਂ 'ਚੋਂ ਹੁੰਦੀਆਂ ਨੇ, ਦਲਿਤਾਂ 'ਚੋਂ ਹੁੰਦੀਆਂ ਨੇ, ਓ ਬੀ ਸੀ 'ਚੋਂ ਹੁੰਦੀਆਂ ਨੇ, ਐਕਸਟਰਾ ਬੈਕਵਰਡ ਕਲਾਸ ਜਿਹੜੇ ਅਤੀ ਪਛੜੇ ਤਬਕੇ ਹੈ ਉਹਨਾਂ ਦੇ ਵਿੱਚੋਂ ਹੁੰਦੀਆਂ ਨੇ। ਤੇ ਇਹ ਇਹਨਾਂ ਦੇ ਵੱਡੀ ਗਿਣਤੀ ਜਿਹੜੀ ਹੈ ਸੱਤਰ ਅੱਸੀ ਪਰਸੈਂਟ ਤੋਂ ਵੱਧ ਉਹ ਹੈ ਜਿਨ੍ਹਾਂ ਦੀ ਆਮਦਨ ਦਾ ਕੋਈ ਸਾਧਨ ਹੀ ਨਹੀਂ ਹੁੰਦਾ ਤੇ ਉਹ ਦੂਜਿਆਂ 'ਤੇ ਹੀ ਨਿਰਭਰ ਕਰਦੀਆਂ ਨੇ। ਤੇ ਐਨ ਸੀ ਆਰ ਬੀ ਨੇ ਵੀ ਅਜਿਹਾ ਅੰਕੜੇ ਜਾਰੀ ਕੀਤੇ ਹੈ ਕਿ ਇਸ ਤਰ੍ਹਾਂ ਦਾ ਕੁਛ ਚੱਲ ਰਿਹਾ ਹੈ। ਤੇ ਉਸ ਜਿਹੜਾ ਸਰਵੇ ਹੋਇਆ ਉਹਦੇ ਮੁਤਾਬਕ ਪਝੱਤਰ ਹਜ਼ਾਰ ਜਿਹੜੀਆਂ ਔਰਤਾਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਡੈਣ ਕਹਿ ਕੇ ਅੱਡ ਅੱਡ ਤਸੀਹੇ ਦਿੱਤੇ ਗਏ ਹੈ। ਤੇ ਇਹ ਬੜੀ ਦਿਲ ਦਹਿਲਾਉਣ ਵਾਲੀ ਗੱਲ ਹੈ। ਅ, ਅਸੀਂ ਅ, ਇਹਦੇ ਵਿੱਚ ਦੇਖ ਰਹੇ ਹਾਂ ਕਿ ਅ, ਉਸ ਸਰਵੇਖਣ ਦੇ ਵਿੱਚ ਇਹ ਵੀ ਆਇਆ ਵੀ ਜਿਹੜੇ ਕੋਈ ਸਾਧਨ ਸੰਪੰਨ ਲੋਕ ਨੇ, ਉੱਚੀਆਂ ਜਾਤਾਂ ਦੇ ਲੋਕ ਨੇ, ਉਹਨਾਂ ਚੋਂ ਕਦੇ ਵੀ ਕਿਸੇ ਦੀ ਵੀ ਕੋਈ ਔਰਤ ਜਿਹੜੀ ਹੈ ਉਸ ਨੂੰ ਡੈਣ ਨਹੀਂ ਕਿਹਾ ਗਿਆ। ਇਹ ਸਿਰਫ ਹੇਠਾਂ ਵਾਲਿਆਂ ਦੇ ਹਿੱਸੇ ਹੀ ਆਇਆ ਹੈ। ਤੇ ਇਹ ਸਾਡੇ ਦੇਸ਼ ਦੀ ਆਜ਼ਾਦੀ ਦੇ ਸਤੱਤਰ ਸਾਲ ਬੰਧਨ ਲੰਘਣ ਤੋਂ ਬਾਅਦ ਵੀ ਉਹਦੇ ਉੱਤੇ ਬਹੁਤ ਵੱਡਾ ਪ੍ਰਸ਼ਨ ਹੈ। ਤੇ ਦੋ ਦਿਨ ਦੀ ਜਿਹੜੀ ਪਾਰਲੀਮੈਂਟ ਦੇ ਵਿੱਚ ਬਹਿਸ ਹੋਈ ਉਹਦੇ ਵਿੱਚ ਇਸ ਕਿਸਮ ਦੇ ਕਿਸੇ ਮੁੱਦੇ ਨੂੰ ਨਾ ਸਰਕਾਰੀ ਧਿਰ ਨੇ ਤੇ ਨਾ ਵਿਰੋਧੀ ਧਿਰ ਨੇ, ਕਿਸੇ ਨੇ ਨਹੀਂ ਚੁੱਕਿਆ। ਬਹੁਤ ਗੰਭੀਰ ਮੁੱਦਾ ਹੈਗਾ।
ਅ, ਦੂਜੇ ਪਾਸੇ ਦੋਸਤੋ, ਅਸੀਂ ਇੰਡੀਅਨ ਐਕਸਪ੍ਰੈਸ ਨੇ ਇੱਕ ਆਰ ਟੀ ਆਈ ਲਾਈ ਸੀਗੀ, ਅ, ਬੈਂਕਾਂ ਦੇ ਸਬੰਧ 'ਚ, ਆਰ ਬੀ ਆਈ ਤੋਂ ਡਾਟਾ ਮੰਗਿਆ ਸੀਗਾ ਤੇ ਉਹਦੇ ਵਿੱਚ ਇਹ ਪਤਾ ਲੱਗਿਆ ਕਿ ਜਿਹੜੇ ਸੌ ਉੱਪਰਲੇ ਬੈਂਕਾਂ ਦੇ ਕਰਜ਼ੇ ਨਾ ਮੋੜਨ ਵਾਲੇ ਜਿਹੜੇ ਸੌ ਉੱਪਰਲੇ ਬੰਦੇ, ਸੌ ਬੰਦੇ, ਸੌ ਜਣੇ, ਉਹਨਾਂ ਨੇ ਤਕਰੀਬਨ ਜਿੰਨੇ ਐਨ ਪੀ ਏ ਹੋਏ ਹੈ, ਜਿਹੜੇ ਲੋਨ ਡੁੱਬੇ ਹੈ, ਉਹਨਾਂ ਦੇ ਵਿੱਚੋਂ ਚਾਲੀ ਪਰਸੈਂਟ ਇਹਨਾਂ ਸੌ ਬੰਦਿਆਂ ਦਾ ਹੈ। ਇਹਨਾਂ ਸੌ ਦੇ ਵਿੱਚੋਂ ਜੇ ਉੱਪਰਲੇ ਤੀਹ ਕਹਿ ਲਈਏ ਤਾਂ ਟੋਟਲ ਜਿੰਨੇ ਲੋਨ ਡੁੱਬੇ ਆ, ਉਹਦਾ ਤੀਹ ਪਰਸੈਂਟ ਇਹਨਾਂ ਦੇ ਜੁੰਮੇ ਹੈ। ਜਿਹੜੀ ਸੌ ਬੰਦਿਆਂ ਨੇ ਚਾਰ ਲੱਖ ਦੋ ਹਜ਼ਾਰ ਕਰੋੜ ਦਾ ਲੋਨ ਡੋਬਿਆ ਹੈਗਾ, ਸੌ ਬੰਦਿਆਂ ਨੇ, ਸਿਰਫ ਸੌ ਬੰਦਿਆਂ ਨੇ। ਸੋ ਇਸ ਤਰ੍ਹਾਂ ਦੇ ਅੰਕੜੇ ਅ, ਇਹਦੇ ਤੇ ਜ- ਅ, ਆਏ ਹੈ। ਤੇ ਦੂਜੇ ਪਾਸੇ ਜਿਹੜਾ ਐਨ ਪੀ ਏ ਜਿਹੜਾ ਅ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਇਕੱਤੀ ਮਾਰਚ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਅਠਾਰਾਂ ਤੱਕ, ਯਾਨੀ ਕਿ ਤਿੰਨ ਸਾਲਾਂ ਦੇ ਵਿੱਚ ਜਿਹੜਾ ਐਨ ਪੀ ਏ ਪਹਿਲਾਂ ਤਿੰਨ ਲੱਖ ਤੇਈ ਹਜ਼ਾਰ ਕਰੋੜ ਸੀਗਾ, ਉਹ ਵੱਧ ਕੇ ਸੱਤ ਲੱਖ ਛੱਤੀ ਹਜ਼ਾਰ ਕਰੋੜ ਹੋਇਆ ਹੈਗਾ। ਸੋ ਇਹ ਅੰਕੜੇ ਵੀ ਆਪਣੇ ਆਪ 'ਚ ਬਹੁਤ ਕੁਝ ਦੱਸਦੇ ਹੈ ਕਿ ਸਾਡੀ ਸਰਕਾਰ, ਮੋਦੀ ਜੀ ਨੇ ਕਿਹਾ ਵੀ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਬਹੁਤ ਕੁਝ ਕਰਨਾ ਹੈ। ਉਹ ਹਾਲਾਂਕਿ ਲੋਕ ਉਹਦੀ ਖਿੱਲੀ ਉਡਾ ਰਹੇ ਹੈ। ਜਿਹੜੇ ਉਹਨੇ ਗਿਆਰਾਂ ਸੰਕਲਪ ਲਏ, ਉਹਨਾਂ 'ਚੋਂ ਅਜਿਹੇ ਸੰਕਲਪ ਵੀ ਹੈਗੇ ਆ ਕੁਛ। ਤੇ ਸਾਰਾ ਧਿਆਨ ਤਾਂ ਬੜੇ ਬੜੇ ਅਮੀਰ ਆਦਮੀਆਂ ਨੂੰ ਪੈਸਾ ਲੁਟਾਉਣ ਤੇ ਉੱਤੇ ਲੱਗਿਆ ਹੋਇਆ ਹੈ, ਗਰੀਬ ਲੋਕਾਂ ਲਈ ਕੁਛ ਵੀ ਨਹੀਂ ਗਾ। ਇਹ ਵੀ ਇੱਕ ਸਰਕਾਰੀ ਤੌਰ ਤੇ ਕੀਤੀ ਜਾਂਦੀ ਕਰਪਸ਼ਨ ਦਾ ਹੀ ਹਿੱਸਾ ਹੈਗਾ। ਅ, ਅ- ਅਗਲੀ ਗੱਲ ਦੋਸਤੋ ਇਹ ਹੈ ਕਿ ਅ, ਆਮ ਤੌਰ ਤੇ ਅਸੀਂ ਬੜਾ ਅ, ਰੌਲਾ ਪੈਂਦਾ ਹੈ ਜਦੋਂ ਕਿਸਾਨ ਐਜੀਟੇਸ਼ਨ ਕਰਦੇ ਹੈ ਕਿ ਕਿਸਾਨਾਂ ਨੂੰ ਸਬਸਿਡੀ ਜਿਹੜੀ ਹੈ ਪੰਜਾਬ ਭਾਰਤ ਦਿਆਂ ਨੂੰ ਉਹ ਬਹੁਤ ਥੋੜ੍ਹੀ ਦਿੱਤੀ ਜਾਂਦੀ ਹੈ, ਪਰ ਜਿਹੜੀਆਂ ਪੱਛਮੀ ਦੇਸ਼ਾਂ ਦੀਆਂ ਸਰਕਾਰਾਂ ਨੇ, ਡਬਲਿਊ ਟੀ ਓ ਦੇ ਕਾਫੀ ਜਿਹੜੇ ਅਮੀਰ ਮੁਲਕ ਹੈ, ਉਹ ਇਹ ਦਬਾਅ ਪਾਉਂਦੇ ਰਹਿੰਦੇ ਆ ਵੀ ਤੁਸੀਂ ਸਬਸਿਡੀ ਘਟਾਓ, ਜਦ ਕਿ ਉਹ ਆਪਣੇ ਦੇਸ਼ਾਂ ਦੇ ਵਿੱਚ ਬਹੁਤ ਵੱਡੀ ਮਾਤਰਾ 'ਚ ਸਬਸਿਡੀ ਦੇ ਰਹੇ ਹੁੰਦੇ ਹੈ। ਇਹ ਗੱਲ ਤਾਂ ਸਾਡੇ ਪਬਲਿਕ ਖੇਤਰ ਦੇ ਵਿੱਚ ਆਮ ਜਾਣੀ ਜਾਂਦੀ ਹੈ। ਹੁਣ ਅੱਜ ਦਾ ਹਿੰਦੂ ਨੇ ਇੱਕ ਛੋਟੀ ਜਿਹੀ ਹੋਰ ਰਿਪੋਰਟ ਲਾਈ ਹੈ ਵੀ ਜਿਹੜੇ ਮਛੇਰੇ ਨੇ, ਜਿਹੜੇ ਮੱਛੀਆਂ ਫੜ ਕੇ ਆਪਣਾ ਗੁਜ਼ਾਰਾ ਕਰਦੇ ਹੈ, ਉਹਨਾਂ ਨੂੰ ਭਾਰਤ ਦੇ ਵਿੱਚ ਜਿਹੜੀ ਸਬਸਿਡੀ ਹੈ ਅ, ਉਹ ਸਿਰਫ ਜਿਹੜੀ ਅ, ਪੈਂਤੀ ਡਾਲਰ ਸਾਲ ਦੀ ਮਿਲਦੀ ਹੈ। ਇੱਕ ਬੰਦੇ ਨੂੰ ਪੈਂਤੀ ਡਾਲਰ ਇੱਕ ਸਾਲ 'ਚ ਮਿਲਦੀ ਹੈ ਸਬਸਿਡੀ, ਜਾਣੀ ਢਾਈ ਤਿੰਨ ਹਜ਼ਾਰ ਰੁਪਈਆ ਤਕਰੀਬਨ। ਤੇ ਜਿਹੜੇ ਅ, ਵਿਕਸਿਤ ਮੁਲਕ ਨੇ ਉਹਨਾਂ ਦੇ ਵਿੱਚ ਕਈਆਂ ਦੇ ਵਿੱਚ ਪਝੱਤਰ ਹਜ਼ਾਰ ਡਾਲਰ ਹੈ ਇੱਕ ਮਛੇਰੇ ਨੂੰ ਜਿਹੜੀ ਜਿਹੜੀ ਸਬਸਿਡੀ ਹੈ। ਸੋ ਇਹ ਇਹ ਜਿਹੜੀ ਵਿਸੰਗਤੀ ਹੈ, ਇੰਨਾ ਜ਼ਿਆਦਾ ਪਾੜਾ ਹੈ ਜਿਹੜਾ, ਇਹ ਆਪਣੇ ਆਪ 'ਚ ਹੀ ਬਹੁਤ ਕੁਝ ਬੋਲਦਾ ਕਿ ਸਾਡਾ ਜਿਹੜਾ ਅੱਜ ਦਾ ਮੌਜੂਦਾ ਸਿਸਟਮ ਹੈ ਕਾਰਪੋਰੇਟਾਂ ਦਾ, ਇੰਪੀਰੀਅਲਿਜ਼ਮ ਦਾ ਅਤੇ ਸਮਾ ਜਿਹੜਾ ਜਿਹੜੇ ਪੂੰਜੀਵਾਦ ਦਾ ਸਿਸਟਮ ਹੈ, ਇਹ ਕਿਸ ਤਰ੍ਹਾਂ ਹੇਠਲੇ ਲੋਕਾਂ ਨੂੰ ਦਬਾਉਂਦਾ ਅਤੇ ਉੱਪਰਲੇ ਲੋਕਾਂ ਨੂੰ ਮੌਜਾਂ ਕਰਾਉਂਦਾ ਅਤੇ ਉਹਦੇ ਵਿੱਚ ਦੇਸ਼ਾਂ ਦੇ ਵਿੱਚ ਵੀ ਵਿਸੰਗਤੀਆਂ ਨੇ, ਇੱਕ ਦੇਸ਼ ਦੇ ਅੰਦਰ ਵੀ ਵਿਸੰਗਤੀਆਂ ਨੇ ਬਹੁਤ ਸਾਰੀਆਂ। ਇਹ ਹੈਗੀ ਹੈ ਗੱਲ। ਇੱਕ ਹੋਰ ਹੈਰਾਨੀਜਨਕ ਗੱਲ ਆਈ, ਕੇਰਲਾ ਦੇ ਵਿੱਚ ਸੰਨ ਦੋ ਹਜ਼ਾਰ ਅਠਾਰਾਂ 'ਚ ਹੜ੍ਹ ਆਏ, ਪਿੱਛੇ ਵਾਇਨਾਡ ਦੇ ਵਿੱਚ ਢਿੱਗਾਂ ਡਿੱਗਣ ਨਾਲ ਲੋਕ ਮਾਰੇ ਗਏ ਅਤੇ ਉੱਥੇ ਜਿਹੜਾ ਇੰਡੀਅਨ ਏਅਰ ਫੋਰਸ ਨੇ ਆਪਣੀਆਂ ਸੇਵਾਵਾਂ ਦਿੱਤੀਆਂ, ਕੇਂਦਰ ਸਰਕਾਰ ਨੇ ਕੇਰਲਾ ਸਰਕਾਰ ਨੂੰ ਇੱਕ ਸੌ ਬੱਤੀ ਕਰੋੜ ਦਾ ਬਿੱਲ ਭੇਜ ਦਿੱਤਾ ਵੀ ਆਹ ਪੈਸੇ ਪੇ ਕਰੋ ਤੁਸੀਂ। ਉਹ ਤਾਂ ਮੰਗ ਰਹੇ ਹੈ ਵੀ ਸਾਨੂੰ ਤੁਸੀਂ ਰਾਹਤ ਨਹੀਂ ਦਿੱਤੀ, ਆਹ ਲੋਕ ਅਜੇ ਵੀ ਮਰ ਰਹੇ ਹੈ ਵਾਇਨਾਡ ਦੇ ਵਿੱਚ, ਹੋਰ ਥਾਵਾਂ 'ਤੇ, ਕੇਂਦਰ ਸਾਨੂੰ ਸਹਾਇਤਾ ਕਿਉਂ ਨਹੀਂ ਦਿੰਦਾ? ਉਹ ਇਹ ਉਲਟਾ ਉਹਨਾਂ ਤੋਂ ਮੰਗ ਰਿਹਾ ਕੇਂਦਰ ਸਰਕਾਰ। ਐਦੂੰ ਵੱਧ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਜਿਹੜੀ ਇਸ ਤਰ੍ਹਾਂ ਦੇ ਦੁੱਖ ਤਕਲੀਫ ਦੇ ਵਿੱਚ ਉਹ ਉਹ ਜੇ ਜੇ ਮੰਨ ਲਓ ਏਅਰ ਫੋਰਸ ਦਾ ਕੋਈ ਬਣਦਾ ਹੈਗਾ, ਉਹਨੂੰ ਕੇਂਦਰ ਸਰਕਾਰ ਦੇ ਦੇਵੇ ਆਪਣੇ ਖਾਤੇ 'ਚੋਂ। ਕੇਰਲਾ ਤੋਂ ਮੰਗਿਆ ਜਾ ਰਿਹਾ ਉਹ ਪੈਸਾ, ਇਹ ਵੀ ਇੱਕ ਸੌ ਬੱਤੀ ਕਰੋੜ ਰੁਪਈਆ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਲਾਸਟ ਗੱਲ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਹੀ ਅੱਜ ਤੋਂ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸੀ ਏ ਦੇ ਵਿਰੁੱਧ ਪ੍ਰੋਟੈਸਟ ਸ਼ੁਰੂ ਹੋਏ ਸੀਗੇ, ਉਦੋਂ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦੇ ਵਿੱਚ ਵੀ ਇਹ ਹੋਏ ਸੀ ਅਤੇ ਉੱਥੇ ਸਾਰੇ ਲੋਕਾਂ ਨੇ ਦੇਖਿਆ ਸੀ ਕਿ ਬਾਹਰ ਖੜ੍ਹੇ ਜਿਹੜੇ ਸਕੂਟਰ ਮੋਟਰਸਾਈਕਲ ਹੈ ਉਹਨਾਂ ਨੂੰ ਪੁਲਿਸ ਵਾਲੇ ਵੀ ਅਤੇ ਪੁਲਿਸ ਦੀ ਵਰਦੀ ਦੇ ਵਿੱਚ ਦੂਜੇ ਸਿਵਲ ਬੰਦੇ ਵੀ, ਉਹਨਾਂ ਨੂੰ ਵੀਡੀਓ ਦੇ ਵਿੱਚ ਪੁੱਛਿਆ ਗਿਆ ਸੀ ਤੁਸੀਂ ਕੌਣ ਹੋ? ਜਾਣੀ ਉਹ ਕੋਈ ਬੀਜੇਪੀ ਦੇ ਕਾਰਜਕਰਤਾ ਹੋਣੇ ਜਾਂ ਇਹਨਾਂ ਦੀ ਸੰਸਥਾ ਦੇ ਹੋਣਗੇ। ਉਹਨਾਂ ਨੇ ਬਹੁਤ ਖੜਦੁੰਬ ਮਚਾਇਆ ਸੀਗਾ ਅਤੇ ਜਿਹੜੀ ਜਾਮੀਆ ਮਿਲੀਆ ਇਸਲਾਮੀਆ ਦੀ ਲਾਇਬ੍ਰੇਰੀ ਹੈ, ਉੱਥੇ ਲਾਇਬ੍ਰੇਰੀ 'ਚ ਬੈਠੇ ਬੱਚੇ ਮੁੰਡੇ ਕੁੜੀਆਂ ਨੂੰ ਫੜ ਫੜ ਕੇ ਕੁੱਟਿਆ ਗਿਆ ਸੀ ਬਹੁਤ ਬੁਰੀ ਤਰ੍ਹਾਂ ਨਾਲ। ਉਸ ਦੇ ਪੰਜ ਸਾਲ ਪੂਰੇ ਹੋਣ ਦੇ ਉੱਤੇ ਅੱਜ ਕੱਲ੍ਹ ਪਰਸੋਂ ਆਈਸਾ ਨੇ, ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਨੇ ਇੱਕ ਯਾਦਗਾਰ ਦੇ ਤੌਰ 'ਤੇ ਦਿਨ ਨੂੰ ਮਨਾਉਣ ਲਈ ਕਰਿਆ ਸੀ, ਪਰ ਯੂਨੀਵਰਸਿਟੀ ਪ੍ਰਬੰਧਕਾਂ ਨੇ ਉਹ ਲਾਇਬ੍ਰੇਰੀ ਨੂੰ ਤਾਲੇ ਲਾ ਦਿੱਤੇ ਅਤੇ ਕੋਈ ਵੀ ਬੰਦਾ ਜਿਹੜਾ ਕਾਲੇ ਯੂਨੀਵਰਸਿਟੀ ਦੇ ਵਿੱਚ ਵੜ ਗਿਆ ਉਹਨੂੰ ਬਾਹਰ ਨਹੀਂ ਨਿਕਲਣ ਦਿੱਤਾ, ਜਿਹੜਾ ਬਾਹਰ ਸੀਗਾ ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਇਸ ਤਰ੍ਹਾਂ ਦਾ ਕੁਛ ਕੀਤਾ, ਨਾਲੇ ਕੁੱਟਣਾ ਅਤੇ ਨਾਲੇ ਰੋਣ ਨਹੀਂ ਦੇਣਾ। ਇਹ ਇਸ ਸਰਕਾਰ ਦਾ ਜਾਬਰ ਚਿਹਰਾ ਹੈਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।